ਅਸੀਂ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਹੋਣ ਦਵਾਂਗੇ। ਉਸ ਦੇ ਲਈ ਸਾਨੂੰ ਹਰ ਸੰਘਰਸ਼ ਦੇ ਵਿੱਚੋਂ ਲੰਘਣਾ ਪਵੇਗਾ, ਜਿਸ ਨੂੰ ਲੈ ਕੇ ਹੁਣ ਦੱਸੀਏ ਕਿ ਸਰਕਾਰ ਨੂੰ ਮੁੜ ਤੋਂ ਕਿਸਾਨ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜ਼ਮੀਨ ਅਕਵਾਇਰ ਨੂੰ ਲੈ ਕੇ ਲਗਾਤਾਰ ਵਿਵਾਦ ਜੋ ਛਿੜਿਆ ਹੋਇਆ ਹੈ, ਸਰਕਾਰ ਸਾਡੀਆਂ ਜ਼ਮੀਨਾਂ ਖੋਣਾ ਚਾਹੁੰਦੀ ਹੈ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਉਸ ਦੇ ਲਈ ਸਾਨੂੰ ਚਾਹੇ ਜੋ ਮਰਜ਼ੀ ਸੰਘਰਸ਼ ਕਰਨਾ ਪਵੇ, ਉਹ ਅਸੀਂ ਹਰ ਹਾਲਤ ਦੇ ਵਿੱਚ ਕਰਨ ਦੇ ਲਈ ਤਿਆਰ ਹਾਂ। ਤੇ ਲਗਾਤਾਰ ਸਰਕਾਰ ਨੂੰ ਹੁਣ ਮੁੜ ਤੋਂ ਕਿਸਾਨ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲੱਤਾਂ ਬਾਹਾਂ ਉਹਨਾਂ ਨੇ ਬਲਵੰਤ ਦੀਆਂ ਤੋੜੀਆਂ ਸੀ, ਉਹ ਰੱਖਿਆ ਹੈ। ਉਹ ਟੀਚਰਾਂ ਨੂੰ ਧਮਕੀ ਦਿੰਦਾ ਵੀ ਜੇ ਕਿਸੇ ਨੇ ਵੀ ਮੇਰਾ ਨਾਂ ਲਿਆ ਵੀ ATM 'ਚੋਂ ਪੈਸੇ ਕਢਾਉਂਦੇ ਆ, ਬੰਤਾਂ ਨੂੰ ਮੈਂ ਟੁੰਡ ਬਣਾ ਦੂੰਗਾ, ਵੀਰ ਜੇਲ੍ਹ ਤੇ ਤੁਰਨਾ ਪਊਗਾ। ਇਹੋ ਜਿਹੇ ਗੁੰਡੇ, ਇਹੋ ਜਿਹੇ ਬੰਦੇ ਉਹਨਾਂ ਨੇ ਰੱਖੇ ਹੋਏ ਆ। ਅਸੀਂ ਉਹਨਾਂ ਨਾਲ ਬੈਠੇ ਆ ਹਿਸਾਬ ਕਿਤਾਬ 'ਚ। ਉਦੋਂ ਸਾਰੇ 20 ਟੀਚਰ ਇਹ ਲੜ ਰਹੇ ਸੀ। ਘੱਟੋ ਘੱਟ 3 ਸਾਲ ਹੋ ਗਏ, ਨਾ ਵਰਦੀਆਂ ਦਿੱਤੀਆਂ, ਨਾ ਕਿਤਾਬਾਂ ਦਿੱਤੀਆਂ। ਜਦੋਂ ਇਹ ਰੌਲਾ ਪਿਆ, ਜਲਦੀ 20 ਟੀਚਰਾਂ ਦੇ ਹਿਸਾਬ ਨਾਲ ਹੀ ਇੱਕ ਮਹੀਨੇ ਦਾ 2.5 ਲੱਖ ਬਚ ਗਿਆ ਉਹਨਾਂ ਕੋਲੇ। ਇਸ ਕਿਸਮ ਦੀ ਨੰਗੇ ਚਿੱਟੀ ਭ੍ਰਿਸ਼ਟਾਚਾਰ ਕਰਦੇ। ਇੱਥੋਂ ਦੇ ਡੀਸੀ ਨੇ ਪੜਤਾਲ ਵੀ ਕਰਾ ਲਈ। ਪੜਤਾਲ ਦੇ ਵਿੱਚ ਸਾਬਤ ਹੋ ਗਿਆ ਕਿ ਉਹ ਭ੍ਰਿਸ਼ਟਾਚਾਰ ਕਰਦੇ ਆ, ਪਰ ਇੱਥੋਂ ਦਾ ਡੀਸੀ ਸਾਹਿਬ ਤੇ ਇੱਥੋਂ ਦਾ ਸਾਰਾ ਅਮਲਾ ਫੈਲਾ ਤੇ ਮਾਈ ਸਰਖਾਨੇ ਦਾ ਐਮਐਲਏ, ਉਹ ਸਾਰੇ ਉਹਨਾਂ ਦੇ ਨਾਲ ਖੜੇ ਆ। ਜਦੋਂ ਇਹ ਦੋਸ਼ ਸਾਬਤ ਹੋ ਗਿਆ, ਉਦੋਂ ਬਾਅਦ ਦੋ ਵਾਰੀ ਲਾਠੀ ਚਾਰਜ ਹੋ ਗਿਆ। ਸਾਰੇ ਪੰਜਾਬ ਨੂੰ ਪਤਾ ਹੈ ਕਿ ਟੀਚਰਾਂ ਕੁੜੀਆਂ ਫੜ ਕੇ ਅੰਦਰ ਕੀਤੀਆਂ, ਟੀਚਰ ਕੀਤੇ। ਅਸੀਂ ਉਹਨਾਂ ਦੀ ਸਪੋਰਟ ਤੇ ਗਏ ਜਿਹੜੇ ਜਥੇਬੰਦੀਆਂ ਵਾਲੇ। ਤੁਸੀਂ Video ਦੇਖਿਆ ਕਿ ਥਾਣੇ ਮੂਹਰੇ ਕਿਵੇਂ ਕੁੱਟ ਕਟਾਪਾ ਕੀਤਾ ਉਹਨਾਂ ਦਾ। ਅੱਜ ਵੀ ਚਾਰ ਬੰਦੇ ਸਾਡੇ ਜੇਲ੍ਹ ਦੇ ਵਿੱਚ ਬੰਦ ਹੈ। ਅਸੀਂ ਉਹਨਾਂ ਦੀ ਜ਼ਮਾਨਤ ਲਾਈ ਹੈ। ਜੰਗੀ ਦੋ ਜੱਜਾਂ ਨੇ ਇਹ ਕਹਿ ਕੇ ਜ਼ਮਾਨਤ ਕੈਂਸਲ ਕਰਤੀ। ਇੱਕ ਤਾਂ ਕਹਿੰਦੇ ਯੂਨੀਅਨ ਦੇ ਵਿੱਚ ਹੈ। ਇਹ ਹੁਣ ਕਿੱਧਰਲਾ ਕਾਨੂੰਨ ਆ ਗਿਆ ਕਾਨੂੰਨ ਦੇ ਰਾਖਿਆਂ ਵਾਸਤੇ ਕਿ ਕੋਈ ਜੇ ਯੂਨੀਅਨ ਚ ਇਹਦੀ ਜ਼ਮਾਨਤ ਨਹੀਂ ਹੋ ਸਕਦੀ? ਦੂਜੇ ਦਾ ਪਤਾ ਕਰ ਲਿਆ ਜੱਜ ਤੋਂ ਵੀ ਇਹਦਾ ਕੀ ਕਰੇਗਾ, ਕਹਿੰਦਾ ਜ਼ਮਾਨਤ ਕਰੂੰ, ਝੰਡੇ ਚੱਕ ਕੇ ਜਾਣਗੇ। ਹੁਣ ਉਹ ਚਾਰ ਜਣੇ ਜੇ ਤੁਸੀਂ ਅੰਦਰ ਬਹਾ ਲਏ, ਫਿਰ ਝੰਡੇ ਚੱਕਣ ਵਾਲਾ ਕੋਈ ਰਿਹਾ ਨਹੀਂ। ਜਣੀ ਆਹ ਵਿਹਾਰ ਹੈ ਇੱਥੋਂ ਦੇ ਜੱਜਾਂ ਦਾ। ਇਹਦੇ ਬਾਵਜੂਦ ਮੈਨੇਜਮੈਂਟ ਤੇ ਭ੍ਰਿਸ਼ਟਾਚਾਰ ਦਾ ਕੇਸ ਨਹੀਂ ਬਣਾਇਆ। ਉਹਨਾਂ ਨੇ ਕਹਿਤਾ ਸੀ ਸਕੂਲ ਸੜਦੇ ਆ, ਆਦਰਸ਼ ਸਕੂਲ ਚੌਕੇ ਸੜਤਾ। ਉਸ ਤੋਂ ਬਾਅਦ ਜਿਹੜੇ ਸਾਰੇ ਟੀਚਰ ਆ ਉਹ ਰੈਗੂਲਰ ਤੌਰ ਤੇ ਬਹਾਲ ਕਰਨੇ ਚਾਹੀਦੇ ਸੀ। ਇਸ ਗੱਲ ਦੇ ਬਾਵਜੂਦ ਇੱਥੋਂ ਦਾ ਡੀਸੀ ਅੜਿਆ ਹੋਇਆ ਹੈ। ਪਹਿਲਾਂ ਕਹਿੰਦਾ ਸੀ ਅਸੀਂ ਚਾਰ ਨਹੀਂ ਜਾਣ ਦੇਣੇ ਅੰਦਰ। ਉਸ ਤੋਂ ਬਾਅਦ ਲੜਾਈ ਚੱਲੀ, ਵਾਅਦਾ ਵੀ ਕਰਿਆ ਏ ਉੱਥੇ, ਕਹਿੰਦੇ ਜੀ ਸਾਨੂੰ 10 ਦਿਨ ਦੇ ਦਿਓ, 10 ਦਿਨਾਂ ਸਾਰਿਆਂ ਨੂੰ ਬਹਾਲ ਕਰ ਲਾਂਗੇ। ਹੁਣ ਕਹਿੰਦੇ ਜਿਹੜਾ ਸੰਦੀਪ ਆ, ਜਿਹੜਾ ਟੀਚਰਾਂ ਦਾ ਆਗੂ ਹੈ, ਉਹਨੂੰ ਨਹੀਂ ਕਹਿੰਦੇ ਬਹਾਲ ਕਰਨਾ, ਦੂਜੇ ਕਰ ਲੈਣੇ ਆ। ਹੁਣ ਜੇ ਉਹ ਆਗੂ ਆ, ਇਹਦੀ ਸਜ਼ਾ ਜਾਂ ਉਹਦਾ ਦੋਸ਼ ਦੱਸਣੇ ਤੋਂ ਬਿਨਾਂ ਕੀ ਹੈ? ਜਦ ਵੀ ਇਹਦੀ 13 ਮਹੀਨਿਆਂ ਦੀ ਬੱਚੀ ਅੰਦਰ ਰੱਖੀ ਹੋਈ ਸੀ, ਇਹਦੀ ਜੀਵਨ ਸਾਥੀ ਜਿਹੜੀ ਟੀਚਰ ਆ ਉਹ ਵੀ ਅੰਦਰ ਰੱਖੀ, ਇਹਦੀ ਮਾਤਾ ਵੀ ਜੇਲ੍ਹ 'ਚ ਰਹਿ ਕੇ ਆਈ। ਆ ਵਿਹਾਰ ਹੈ ਇਹਨਾਂ ਦਾ। ਇਹਨਾਂ ਦੀ ਗੱਡੀ ਜਿਹੜੀ ਉੱਥੇ ਘਰ ਵਾਂਗੂ ਵਰਤਦੇ ਸੀ, ਉਹ ਗੱਡੀ ਹਜੇ ਤੱਕ ਨਹੀਂ ਦਿੱਤੀ, ਜਿਹਦੇ 'ਚ 43,000 ਫੰਡ ਸੀ, ਉਹ ਕੁੜੀ ਦੇ ਟੌਪਸ ਸੀ ਉਹਦੇ ਵਿੱਚ, ਸਿਉਣੇ ਦੇ ਕੱਪੜੇ ਵੀ ਸੀ। ਉਹ ਗੱਡੀ ਦੇਣ ਨੂੰ ਤਿਆਰ ਨਹੀਂ, ਕਹਿੰਦੇ ਤਾਂ ਬੌਂਡ ਹੋਈ ਹੋਈ ਹੈ। ਕਿੰਨਾ ਸਮਾਨ ਚੋਰੀ ਕਰਿਆ ਹੋਇਆ ਹੈ, ਉਹਦੀ ਲਿਸਟ ਹੈ ਸੰਗਾਲਾ ਸਾਹਿਬ ਕੋਲੇ, ਜੰਦੀ ਚੌ ਥਾਣੇ ਦੇ ਵਿੱਚ ਵੀ ਤੇ ਰਾਮਪੁਰੇ ਦੇ ਸਦਰ ਥਾਣੇ ਦੇ ਵਿੱਚ ਵੀ। ਆਹ ਲੜਾਈ ਚੱਲ ਰਹੀ ਹੈ। ਜੰਦੀ ਉਹ ਆਗੂ ਰਹਿਤ ਕਰਨਾ ਚਾਹੁੰਦੇ ਆ ਸਕੂਲ ਦੇ ਟੀਚਰਾਂ ਨੂੰ। ਤਹਈਆ ਉਹਨਾਂ ਟੀਚਰਾਂ ਦਾ ਕੱਲ ਹੀ ਮਿਲਿਆ ਮੈਂ, ਉਹ ਕਹਿੰਦਾ ਗਏ ਤਾਂ ਸਾਰੇ ਅੰਦਰ ਜਾਵਾਂਗੇ, ਨਹੀਂ ਸਾਰਿਆਂ ਦੀ ਨੌਕਰੀ ਜਾਂਦੀ ਆ, ਬੇਸ਼ੱਕ ਜਾਣ ਦਿਓ। ਇੰਨਾ ਕੋਈ ਮੁਲਾਜ਼ਮ ਵੈਸੇ ਅੜ ਨਹੀਂ ਸਕਦਾ ਹੁੰਦਾ, ਐਡੀ ਵੱਡੀ ਦ੍ਰਿੜਤਾ ਦਿਖਾਈ ਆ ਉਹਨਾਂ ਨੇ। ਹੁਣ ਜਿਹੜੀ ਉਹਨਾਂ ਨੂੰ ਚਿੱਠੀ ਕੱਢੀ ਦੂਜਿਆਂ ਨੂੰ ਬਹਾਲ ਕਰਨ ਵਾਸਤੇ, ਉਹਦੇ 'ਚ ਵੀ ਤੁਹਾਨੂੰ ਨਵੀਂ ਭਰਤੀ ਕਰਦੇ ਆ, ਜਿਹੜਾ 12 ਸਾਲ ਦਾ ਕੰਮ ਕਰਿਆ ਉਹ ਖੂਹ 'ਚ ਪਾਤਾ। ਨਾਲ ਕਹਿੰਦੇ ਜੇ ਤੁਹਾਡੀ ਕੋਈ ਗੱਲ ਫੜੀ ਗਈ, 24 ਘੰਟਿਆਂ ਦੇ ਨੋਟਿਸ ਤੇ ਤੁਹਾਨੂੰ ਬਾਹਰ ਕੱਢ ਦਾਂਗੇ ਜਿਹੜੇ ਦੁਬਾਰੇ ਲੈਣੇ ਆ, ਤੇ ਕਿਸੇ ਨੂੰ ਵੀ ਇੱਕ ਮਹੀਨੇ ਦੇ ਨੋਟਿਸ ਤੇ ਅਸੀਂ ਕਿਸੇ ਨੂੰ ਵੀ ਕੱਢ ਸਕਦੇ ਆ। ਜਦ ਵੀ ਬਹਾਲ ਕਰਨ ਦਾ ਕੀਤਾ ਨਹੀਂ, ਕੱਢਣ ਦਾ ਫੈਸਲਾ ਪਹਿਲਾਂ ਕਰੀ ਬੈਠੇ ਐ। ਆਹ ਵਿਹਾਰ ਹੈ ਇਹਨਾਂ ਦਾ। ਜਦ ਵੀ ਉਹ ਮਾਮਲਾ ਜਿਉਂ ਦਾ ਤਿਉਂ ਆਦਰਸ਼ ਸਕੂਲ ਚੌਕ, ਉਦੋਂ ਵੀ ਵੱਡੀ ਲੜਾਈ ਸਾਰੇ ਪੰਜਾਬ ਨੂੰ ਪਤਾ ਹੈ। ਜਿਉਂਦਾ ਦੇ ਵਿੱਚ 717 ਏਕੜ ਜ਼ਮੀਨ ਜਿਹੜੇ ਮੁਜ਼ਾਰੇ ਵਾਹੁੰਦੇ ਤੁਰੇ ਆ ਰਹੇ ਹੈ, ਜਿਨ੍ਹਾਂ ਦੇ ਹੱਕ 'ਚ ਸਰਕਾਰ ਨੇ ਫੈਸਲਾ ਵੀ ਕੀਤਾ ਕਿ ਇਹ ਜਿਨ੍ਹਾਂ ਨੇ ਹਿੱਸਾ ਠੇਕਾ ਨਹੀਂ ਦਿੱਤਾ, ਇਹ ਸਾਰੀ ਜ਼ਮੀਨ ਦੇ ਮਾਲਕ ਬਣਦੇ ਐ। ਇੱਥੇ ਡੀਸੀ ਕੋਲੇ ਆਉਂਦਾ ਜਿਹੜਾ ਉਸ ਮੌਕੇ ਦਾ ਸੀ, ਇਹਦੇ ਹੁਕਮ ਐਸਡੀਐਮ ਕੋਲੇ ਜਾਂਦੇ, ਐਸਡੀਐਮ ਦੇ ਹੁਕਮ ਤਹਿਸੀਲਦਾਰ ਕੋਲੇ ਜਾਂਦੇ ਐ। ਇਹਦੇ ਬਾਵਜੂਦ ਜਮਾਬੰਦੀ 'ਚ ਨਹੀਂ ਚੜਾਏ, ਤੇ ਜਿਹੜੇ ਉਹ ਜਗੀਰਦਾਰ ਸਰਦਾਰ ਐ, ਉਹ ਕੋਰਟ 'ਚ ਜਾ ਵੜੇ।